ਹਾਂ ਵੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਨੂੰ? ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦਾ ਜਿਹੜਾ ਆਪਣਾ ਟੌਪਿਕ ਰਹਿਣ ਵਾਲਾ ਬੱਚੇ, ਟੌਪਿਕ ਆਪਣਾ ਬਸ ਛੋਟਾ ਜਿਹਾ ਹੋਊਗਾ, ਪਰ ਹਰ ਪੇਪਰ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ ਇਹ। ਤੇ ਇਹਦੇ 'ਚ ਕੀ ਆ, ਜਿਹੜੀਆਂ ਆਪਣੇ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੁੰਦੀਆਂ ਨੇ ਉਹਨੂੰ ਲੈ ਕੇ ਟੌਪਿਕ ਆਪਣਾ ਇਹ, ਠੀਕ ਹੈ। ਤੇ ਇਹਨੂੰ ਧਿਆਨ ਦੇ ਨਾਲ ਤੁਸੀਂ ਸੁਣਨਾ ਬੱਚੇ, ਤੁਹਾਨੂੰ ਪੇਪਰ ਦੇ ਵਿੱਚ ਕੁਐਸਚਨ ਇੱਥੋਂ ਜ਼ਰੂਰ ਦੇਖਣ ਨੂੰ ਮਿਲਣਗੇ, ਠੀਕ ਹੈ। ਚਲੋ ਵੀ, ਆਪਣੇ ਟੌਪਿਕ ਦਾ ਨਾਮ ਕੀ ਆ? ਪਹਿਲਾਂ ਤਾਂ ਦੇਖੋ ਪੰਜਾਬ ਦੇ ਸਾਰੇ ਪੇਪਰਾਂ ਦੇ ਲਈ ਆ। ਤੇ ਕਿਹੜਾ ਟੌਪਿਕ ਕਰਾਂਗੇ ਆਪਾਂ? ਬਿਮਸਟਿਕ ਕਰਾਂਗੇ। ਪੰਜ ਪੰਜ ਮਿੰਟ ਕਰਕੇ ਆਪਾਂ ਇਹ ਸਾਰੇ ਕਵਰ ਕਰ ਲੈਣੇ ਨੇ, ਤਾਂ ਜੋ ਤੁਹਾਨੂੰ ਪੰਜਾਬ ਦੇ ਵਿੱਚ ਕੋਈ ਜਦੋਂ ਪੇਪਰ ਦਓਗੇ ਕੋਈ ਵੀ ਤੁਹਾਨੂੰ ਦਿੱਕਤ ਨਾ ਆਵੇ। ਹਾਲਾਂਕਿ ਜੇ ਐਸਐਸਸੀ ਕੋਈ ਵੀ ਆ ਪੇਪਰ, ਤੁਹਾਨੂੰ ਫੈਕਟ ਦਾ ਉੱਥੇ ਵੀ ਇਹੀ ਪੁੱਛੇ ਜਾਂਦੇ ਹੁੰਦੇ ਆ ਵੀ ਹੁਣ ਬਿਮਸਟਿਕ ਪੜ੍ਹਨਾ ਆਪਣੇ ਲਈ ਕਿਉਂ ਜ਼ਰੂਰੀ ਹੈ, ਕਿਉਂਕਿ ਬੱਚੇ ਇਹ ਰਿਹਾ ਚਰਚਾ ਦੇ ਵਿੱਚ, ਜੇ ਚਰਚਾ 'ਚ ਆਇਆ ਤਾਂ ਇਹ ਕੀ ਬਣ ਗਿਆ ਆਪਣਾ ਕਰੰਟ ਦਾ ਮੁੱਦਾ ਬਣ ਗਿਆ, ਠੀਕ ਹੈ। ਤਾਂ ਇਹ ਕਿਉਂ ਆਇਆ ਖਬਰਾਂ 'ਚ? ਕਿਉਂਕਿ ਇਹਦੀ ਤੀਸਰੀ ਬਿਮਸਟਿਕ ਖੇਤੀਬਾੜੀ ਵਾਲੀ ਮੀਟਿੰਗ ਹੋਈ ਹੈ, ਜਿਹੜੇ ਖੇਤੀਬਾੜੀ ਦੇ ਮੰਤਰੀ ਹੁੰਦੇ ਆ ਉਹਨਾਂ ਦੀ ਮੀਟਿੰਗ ਦੋ ਹਜ਼ਾਰ ਪੱਚੀ ਦੇ ਵਿੱਚ ਹੋਈ ਹੈ। ਹੁਣ ਇੱਥੋਂ ਲੈ ਕੇ ਕੀ ਇਫੈਕਟ ਬਣ ਸਕਦਾ ਵੀ ਸਭ ਤੋਂ ਪਹਿਲਾਂ ਤਾਂ ਵੀ ਠੀਕ ਆ ਮੀਟਿੰਗ ਹੋਈ ਤੇ ਕਿੱਥੇ ਹੋਈ ਆ ਇਹ, ਠੀਕ ਹੈ। ਤਾਂ ਆਪਾਂ ਕਹਾਂਗੇ ਵੀ ਕਾਠਮਾਂਡੂ ਨੇਪਾਲ ਦੇ ਵਿੱਚ ਹੋਈ ਆ। ਆਹ ਡੇਟ ਨਹੀਂ ਪੁੱਛੀ ਜਾਂਦੀ ਤੇ ਮੈਂ ਤੁਹਾਨੂੰ ਤਾਂ ਦੱਸਿਆ ਵੀ ਇਹ ਕਰੰਟ ਆ, ਠੀਕ ਹੈ, ਜਮਾ ਲੇਟੈਸਟ ਨਿਊਜ਼ ਆ। ਕਾਠਮਾਂਡੂ ਨੇਪਾਲ ਦੇ ਵਿੱਚ ਹੋਈ ਆ, ਨੇਪਾਲ ਦੀ ਕੈਪੀਟਲ ਦਾ ਨਾਮ ਹੀ ਕਾਠਮਾਂਡੂ ਆ, ਠੀਕ ਹੈ। ਤੇ ਆਹ ਨਾਲ ਦੀ ਨਾਲ ਤੁਹਾਨੂੰ ਬੱਚੇ ਬਾਈਲਿੰਗੁਅਲ ਆ, ਪੰਜਾਬੀ ਦੇ ਵਿੱਚ ਵੀ ਤੁਹਾਨੂੰ ਮਿਲੂਗਾ। ਤੇ ਇਹਦੇ 'ਚ ਆਪਣੇ ਇੰਡੀਆ ਦੇ ਗਏ ਸੀਗੇ ਤੇ ਭਾਰਤ ਨੇ ਖੇਤੀਬਾੜੀ ਸਹਿਯੋਗ ਵਧਾਉਣ ਦੇ ਲਈ ਨੇਪਾਲ ਦੇ ਨਾਲ ਉੱਥੇ ਮੈਮੋਰੰਡਮ ਸਾਈਨ ਕੀਤੇ ਨੇ, ਯਾਨੀ ਕਿ ਸਮਝੌਤੇ ਕੁਛ ਕੀਤੇ ਨੇ, ਤੇ ਫੋਕਸ ਦਿੱਤਾ ਮਲਟੀ ਸੈਕਟਰਲ ਐਗਰੀਕਲਚਰ ਤੇ, ਠੀਕ ਹੈ। ਮਲਟੀ ਸੈਕਟਰਲ ਐਗਰੀਕਲਚਰ ਦੀ ਡਿਵੈਲਪਮੈਂਟ ਤੇ ਇੱਥੇ ਜ਼ੋਰ ਦਿੱਤਾ ਗਿਆ। ਤੇ ਇਹ ਤਾਂ ਰਿਹਾ ਬੱਚੇ ਕਰੰਟ ਜੇ ਇਹਦੇ ਚ ਆਉਂਦਾ ਤੁਹਾਨੂੰ, ਠੀਕ ਹੈ। ਫਿਰ ਤੁਹਾਡੇ ਮਨ ਚ ਆਉਂਦਾ ਹੋਊਗਾ ਵੀ ਬਿਮਸਟਿਕ ਬਾਰੇ ਗੱਲ ਹੋਊਗੀ, ਬਿਮਸਟਿਕ ਆਖਰ ਹੈ ਕੀ ਆ? ਬਈ ਬਿਮਸਟਿਕ ਇੱਕ ਖੇਤਰੀ ਸੰਸਥਾ ਹੈਗੀ ਜਿਹਦੇ ਵਿੱਚ ਆ ਮਤਲਬ ਅਲੱਗ-ਅਲੱਗ ਦੇਸ਼ ਨੇ, ਪੰਜਾਬੀ ਦੇ ਵਿੱਚ ਤੁਹਾਨੂੰ ਨੀਚੇ ਹੋਰ ਦਿਖ ਜੂਗਾ। ਬਿਮਸਟਿਕ ਇੱਕ ਰੀਜਨਲ ਆਰਗੇਨਾਈਜੇਸ਼ਨ ਹੈਗੀ ਤੇ ਜਿਹਦੇ ਵਿੱਚ ਬੰਗਲਾਦੇਸ਼ ਆ, ਇੰਡੀਆ ਗਾ ਤੇ ਮਿਆਂਮਾਰ, ਸ੍ਰੀਲੰਕਾ, ਥਾਈਲੈਂਡ, ਨੇਪਾਲ ਤੇ ਭੂਟਾਨ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤਾਂ ਟੋਟਲ ਬਿਮਸਟਿਕ ਦੇ ਵਿੱਚ ਕਿੰਨੇ ਦੇਸ਼ ਨੇ? ਤਾਂ ਤੁਸੀਂ ਕਹੋਗੇ ਸੱਤ ਦੇਸ਼ ਨੇ। ਸੱਤ ਦੇਸ਼ਾਂ ਦਾ ਇੱਕ ਸਮੂਹ ਆ ਜਿਹਨੂੰ ਬਿਮਸਟਿਕ ਕਿਹਾ ਜਾਂਦਾ। ਹੁਣ ਬਿਮਸਟਿਕ ਨਾਮ ਇਹਦਾ ਕਿਉਂ ਆ, ਉਹਨੂੰ ਆਪਾਂ ਅੱਗੇ ਦੇਖਦੇ ਹਾਂ। ਤੇ ਆਹ ਤੁਸੀਂ ਇੱਥੋਂ ਵੀ ਪੜ੍ਹ ਸਕਦੇ ਹੋਗੇ, ਪੰਜਾਬੀ ਦੇ ਵਿੱਚ ਵੀ ਆ। ਫੇਰ ਆਉਂਦਾ ਵੀ ਠੀਕ ਆ ਬਿਮਸਟਿਕ ਦੇ ਜਿਹੜੇ ਫੈਕਟ ਨੇ ਤੁਹਾਨੂੰ ਮੈਂ ਸਿੱਧੇ ਸਿੱਧੇ ਦੱਸ ਰਿਹਾ ਨਹੀਂ। ਫੇਰ ਪੁੱਛਿਆ ਜਾਂਦਾ ਵੀ ਬਿਮਸਟਿਕ ਐਸਟੈਬਲਿਸ਼ ਕਦੋਂ ਹੋਇਆ, ਯਾਨੀ ਕਿ ਇਹਦੀ ਸਥਾਪਨਾ ਕਦੋਂ ਹੋਈ ਆ। ਤਾਂ ਬਾਹਲਾ ਉਲਝਣ ਦੀ ਲੋੜ ਨਹੀਂ, ਛੇ ਜੂਨ ਉੱਨੀ ਸੌ ਸਤਾਨਵੇਂ ਨੂੰ ਇੱਕ ਬੈਂਕਾਕ ਡੈਕਲੇਰੇਸ਼ਨ ਹੋਇਆ ਸੀ ਬਈ ਜਿਹਦੇ ਨਾਲ ਇਹਦੀ ਸਥਾਪਨਾ ਹੁੰਦੀ ਆ। ਤੁਸੀਂ ਇਹ ਉੱਪਰ ਨਾ ਦੇਖ ਲਿਓ, ਆਪਾਂ ਲਾਸਟ ਦੇ ਉੱਤੇ ਐਮਸੀਕਿਊ ਕਰਾਂਗੇ ਤੇ ਫਿਰ ਉੱਥੇ ਤੁਹਾਨੂੰ ਕਨਫਿਊਜ਼ਨ ਨਾ ਹੋਵੇ ਇਹ ਗੱਲ ਦੀ। ਇਹ ਤੋਂ ਬਾਅਦ ਕਹਿੰਦੇ ਆ ਵੀ what are the key sector of BIMSTEC cooperation, ਵੀ ਮਤਲਬ ਇਹਦੇ ਕੀ ਸੈਕਟਰ ਕਾਹਦੇ ਕਾਹਦੇ ਨੂੰ ਲੈ ਕੇ ਇਹ ਮੇਨ ਗੱਲਬਾਤ ਕਰਦਾ ਗਾ। ਤਾਂ ਇਹਦੇ ਚੌਦਾਂ ਕੀ ਸੈਕਟਰ ਨੇ, ਇਹਨਾਂ ਨੂੰ ਧਿਆਨ 'ਚ ਰੱਖੋਗੇ ਵੀ ਉਹਦੇ 'ਚ ਜਿਵੇਂ ਟ੍ਰੇਡ ਆ ਗਿਆ, ਕਨੈਕਟੀਵਿਟੀ ਆ ਗਿਆ, ਐਨਰਜੀ ਆ ਗਿਆ, ਕਾਊਂਟਰ ਟੈਰਰਿਜ਼ਮ ਹੋ ਗਿਆ, ਕਲਾਈਮੇਟ ਚੇਂਜ ਹੋ ਗਿਆ, ਟੈਕਨੋਲੋਜੀ ਹੋ ਗਿਆ। ਮਤਲਬ ਆਪਸ ਦੇ ਵਿੱਚ ਸਾਰੇ ਬਹਿ ਕੇ ਇਹਨਾਂ ਚੀਜ਼ਾਂ ਨੂੰ ਇਨਹੈਂਸ ਕਰਨ ਦੇ ਲਈ, ਆਪਸ ਦੇ ਵਿੱਚ ਗੱਲਬਾਤ ਵਧੀਆ ਕਰਨ ਦੇ ਲਈ ਗੱਲਾਂ ਬਾਤਾਂ ਕਰਦੇ ਨੇ।
ਤੇ ਤਾਂ ਜੋ ਇਹਨੂੰ ਅੱਗੇ ਵਧਾ ਸਕਣ। ਫਿਰ ਹੁੰਦਾ ਵੀ ਬਿਮਸਟੈਕ ਦਾ, ਠੀਕ ਹੈ, ਜਿਹੜਾ ਸਚਿਵਾਲੇ ਯਾਨੀ ਕਿ ਇਹਦਾ ਹੈੱਡਕੁਆਟਰ ਕਹਿ ਲਓ ਤੁਸੀਂ ਵੀ ਉਹ ਕਿੱਥੇ ਆ, ਤਾਂ ਉਹ ਹੈਗਾ ਭਾਈ ਇਹਦਾ ਬੰਗਲਾਦੇਸ਼। ਬੰਗਲਾਦੇਸ਼ ਦੀ ਕੈਪੀਟਲ ਆ ਢਾਕਾ, ਤਾਂ ਢਾਕਾ ਦੇ ਵਿੱਚ। ਤਾਂ ਇਹ ਤਾਂ ਕੁਝ ਇੰਪੋਰਟੈਂਟ ਫੈਕਟ ਸੀ ਜਿਹੜੇ ਸਿੱਧੇ ਸਿੱਧੇ ਹੁੰਦੇ ਆ। ਤੇ ਹੁਣ ਜੇ ਤੁਹਾਨੂੰ ਥੋੜਾ ਜਿਹਾ ਡਿਟੇਲ ਦੇ ਵਿੱਚ ਆ ਗਿਆ ਤਾਂ ਬੈਕਗ੍ਰਾਉਂਡ ਇਹਦਾ ਕੀ ਆ ਬਈ, ਸਟਾਰਟਿੰਗ ਦੇ ਵਿੱਚ B I S T ਤੇ E C ਹੁੰਦਾ ਸੀ ਇਹ, B ਤੋਂ ਬੰਗਲਾਦੇਸ਼, ਇੰਡੀਆ, ਸ੍ਰੀਲੰਕਾ ਤੇ ਥਾਈਲੈਂਡ, ਠੀਕ ਹੈ। ਆ ਮਤਲਬ ਕਿ ਚਾਰੇ ਦੇਸ਼ਾਂ ਦਾ ਪਹਿਲਾ ਪਹਿਲਾ ਅੱਖਰ ਲਿਆ ਹੋਇਆ ਇਹਨਾਂ ਨੇ ਤੇ ਇਹਦੇ ਵਜੋਂ ਬਣਿਆ ਸੀਗਾ ਇਹ। ਫਿਰ ਇਹ ਤੋਂ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਮਿਆਂਮਾਰ ਇਹਦੇ ਚ ਆ ਕੇ ਹੋਰ ਸ਼ਾਮਲ ਹੋ ਗਿਆ ਤੇ ਇਹਦੇ ਨਾਮ ਦੇ ਨਾਲ ਇੱਥੇ ਆ ਕੇ ਇਹਨਾਂ ਨੇ ਐਮ ਜੋੜਤੀ, ਠੀਕ ਹੈ। ਜਦ ਕਿ ਦੇਖੋ ਪਹਿਲਾਂ ਕੀ ਸੀ ਇਹ B I S T, ਫਿਰ ਤੁਹਾਡੇ ਅਕੋਰਡਿੰਗਲੀ ਐਮ ਜੋੜਨੀ ਚਾਹੀਦੀ ਸੀ ਭਾਈ ਇੱਥੇ, ਤੇ ਇਹਨਾਂ ਨੇ ਐਮ ਇੱਥੇ ਕਿਉਂ ਜੋੜੀ ਹੈ ਬੱਚੇ? ਇਹਦੇ ਵਿੱਚ ਰੀਜ਼ਨਿੰਗ ਵਾਲਾ ਲੌਜੀਕ ਦੇਖੋ ਲਾ ਕੇ, ਕਿਉਂਕਿ ਇਹ A B C alphabetical order ਹੁੰਦਾ ਏ, B ਤੋਂ ਬਾਅਦ ਆਈ ਆਈ ਆ, ਫਿਰ ਐਮ ਆਈ ਆ, ਫਿਰ ਐਸ ਆਈ ਆ, ਟੀ ਆਈ ਆ, ਤੇ ਜਿਹੜੀ ਇਹਦੀ ਪ੍ਰਧਾਨਗੀ ਆ ਉਹ ਵੀ ਉਹ ਐਵੇਂ ਅੱਖਰਾਂ ਦੇ ਅਕੋਰਡਿੰਗ ਚੱਲਦੀ ਹੈ, ਫਿਰ ਆਈ ਵਾਲੇ ਕੋਲ, ਫਿਰ ਐਮ ਵਾਲੇ ਕੋਲ, ਐਸ ਵਾਲੇ ਕੋਲ, ਟੀ ਵਾਲੇ ਕੋਲ, ਤਾਂ ਇਸ ਲੋਟ ਇਹ ਸਾਰੀ ਇਹਨਾਂ ਦਾ ਸਿਸਟਮ ਚੱਲੀ ਜਾਂਦਾ। ਤਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਐਮ ਤੇ ਮਿਆਂਮਾਰ ਆ ਗਿਆ ਇਹਦੇ ਵਿੱਚ। ਦੋ ਹਜ਼ਾਰ ਚਾਰ ਦੇ ਵਿੱਚ ਨੇਪਾਲ ਅਤੇ ਭੂਟਾਨ ਦੇ ਸ਼ਾਮਲ ਹੋਣ ਨਾਲ ਇਹ ਸੰਗਠਨ ਬਿਮਸਟੈਕ ਬਣ ਗਿਆ। ਬਈ ਹੁਣ ਤੁਹਾਨੂੰ ਪਤਾ ਲੱਗਿਆ ਵੀ ਪਹਿਲਾਂ ਦੇਸ਼ ਕਿਹੜੇ ਕਿਹੜੇ ਸੀ, ਇੱਕ ਤਾਂ ਬੰਗਲਾਦੇਸ਼ ਸੀਗਾ ਤੇ ਉਹਦੇ ਨਾਲ ਆਪਣਾ ਪਿਆਰਾ ਭਾਰਤ ਸੀਗਾ, ਸ੍ਰੀਲੰਕਾ ਸੀ ਤੇ ਥਾਈਲੈਂਡ ਸੀ। ਇਹ ਤੋਂ ਬਾਅਦ ਦੇ ਵਿੱਚ ਇਹ ਦੇਸ਼ ਐਡ ਹੋਏ ਨੇ। ਤੇ ਬਾਈ ਦਸੰਬਰ ਉੱਨੀ ਸੌ ਸਤਾਨਵੇਂ during a special ministerial meeting ਹੋਈ ਸੀ ਬੈਂਕਾਕ ਦੇ ਵਿੱਚ, ਤੇ ਗਰੁੱਪ ਨੇ ਇਹਦਾ ਨਾਮ ਰੀਨੇਮ ਕਰਤਾ ਸੀ B I M S T, Bangladesh, India, Myanmar, Sri Lanka ਔਰ ਥਾਈਲੈਂਡ, ਠੀਕ ਹੈ, ਤੇ ਇਕਨੋਮਿਕ ਕੋਆਪਰੇਸ਼ਨ। ਤੇ ਉੱਨੀ ਸੌ ਅਠਾਨਵੇਂ ਦੇ ਵਿੱਚ ਨੇਪਾਲ ਆ ਜਿਹੜਾ ਉਹ ਇਹਦਾ ਆਬਜ਼ਰਵਰ ਬਣਿਆ। ਉੱਨੀ ਸੌ ਅਠਾਨਵੇਂ ਦੇ ਵਿੱਚ ਨੇਪਾਲ ਇੱਕ ਆਬਜ਼ਰਵਰ ਦੇਸ਼ ਬਣਿਆ ਤੇ ਫਿਰ ਫਰਵਰੀ ਦੋ ਹਜ਼ਾਰ ਚਾਰ ਦੇ ਵਿੱਚ ਜਾ ਕੇ ਨੇਪਾਲ ਤੇ Bhutan become full member and rename BIMSTEC ਦੋ ਹਜ਼ਾਰ ਚਾਰ ਦੇ ਵਿੱਚ ਇਹ ਹੋ ਗਿਆ। ਬਈ ਆ ਇਹਦੇ ਇੰਪੋਰਟੈਂਟ ਫੈਕਟ ਸੀਗੇ, ਜਿਹੜਾ ਬੈਕਗ੍ਰਾਉਂਡ ਆ। ਹੁਣ ਇਹਦੇ ਮੈਂਬਰ ਦੇਸ਼ ਕਿਹੜੇ ਕਿਹੜੇ ਨੇ ਮੈਂ ਤੁਹਾਨੂੰ ਉੱਪਰ ਦੱਸਤਾ, ਤੇ ਹੁਣ ਕੰਟਰੀ ਆ ਤਾਂ ਤੁਹਾਨੂੰ ਯਾਦ ਦਿੱਤੇ ਤਾਂ ਨਾ ਕੋਈ ਔਖਾ ਹੈ ਨਹੀਂ ਕੰਮ, ਕਿਉਂਕਿ ਇਹਦੇ ਵਿੱਚੋਂ ਯਾਦ ਹੀ ਕਰਨੇ ਨੇ, ਠੀਕ ਹੈ। ਬੰਗਲਾਦੇਸ਼ ਆ, ਭੂਟਾਨ, ਇੰਡੀਆ, ਨੇਪਾਲ, ਸ੍ਰੀਲੰਕਾ, ਤੇ ਆ ਐਵੇਂ ਯਾਦ ਕਰਨੇ ਆ। ਪਰ ਇਹਦੇ ਚੋਂ ਪੁੱਛਿਆ ਇਹ ਜਾਂਦਾ ਹੁੰਦਾ ਵੀ ਇਹਨਾਂ ਦੇ ਵਿੱਚੋਂ ਕਿਹੜੇ ਸਾਊਥ ਏਸ਼ੀਆ ਕੰਟਰੀ ਨੇ ਤੇ ਕਿਹੜੇ ਸਾਊਥ ਈਸਟ ਏਸ਼ੀਆ ਕੰਟਰੀ ਨੇ। ਹੁਣ ਵੀ ਜਿਹੜਾ ਏਸ਼ੀਆ ਹੈਗਾ, ਏਸ਼ੀਆ ਆਪਣੇ ਕੀ ਆ, ਮਹਾਦੀਪ ਆ, ਜਿਹਨੂੰ ਤੁਸੀਂ ਕੰਟੀਨੈਂਟ ਕਹਿ ਦਿੰਦੇ ਹੋ, ਠੀਕ ਹੈ। ਇਹ ਆਪਣਾ ਕੀ ਆ, ਮਹਾਦੀਪ ਆ, ਇਹ ਆਪਣੇ ਮਹਾਦੀਪ ਨੇ। ਟੋਟਲ ਮਹਾਦੀਪ ਕਿੰਨੇ ਨੇ ਬੱਚੇ? ਕੰਟੀਨੈਂਟ ਸੱਤ ਨੇ। ਉਹਨਾਂ ਦੇ ਵਿੱਚੋਂ ਇੱਕ ਹੈਗਾ ਗਾ ਏਸ਼ੀਆ। ਏਸ਼ੀਆ ਜਿਹੜਾ ਕੀ ਹੈ ਸਭ ਤੋਂ ਲਾਰਜੈਸਟ ਆ, ਤੇ ਆਪਾਂ ਇਹਦੇ 'ਚ ਹੀ ਆਉਂਦੇ ਆ। ਇਹ ਏਸ਼ੀਆ ਦੇ ਦੇਸ਼ਾਂ ਦੀ ਹੀ ਬਣਾਈ ਵੀ ਇੱਕ ਸੰਸਥਾ ਹੈਗੀ ਤੇ ਸੱਤ ਕੰਟੀਨੈਂਟ। ਇਹਦੇ ਨਾਲ ਹੀ ਆਪਣੇ ਕਿਹੜਾ ਲੱਗਦਾ ਗਾ ਉੱਪਰਲੇ ਪਾਸੇ?
ਯੂਰਪ ਕੰਟੀਨੈਂਟ ਲੱਗਦਾ, ਉਹਦੇ ਨਾਲ ਹੀ ਬੱਚੇ ਨੀਚੇ ਅਫਰੀਕਾ ਲੱਗ ਜਾਂਦਾ, North America, South America, Australia, ਐਵੇਂ ਕਰਕੇ ਮਤਲਬ ਟੋਟਲ ਸੱਤ ਕੰਟੀਨੈਂਟ ਨੇ ਅਫਰੀਕਾ ਤੇ ਉਹਨਾਂ ਨੂੰ ਆਪਾਂ ਨਹੀਂ ਇੰਨਾ ਡਿਟੇਲ ਦੇ ਵਿੱਚ ਹੁਣ ਕਰਾਂਗੇ। ਇੱਥੋਂ ਆਪਾਂ ਬਿਮਸਟਿਕ ਤੇ ਹੀ ਰਹਿਣਾ। ਹੁਣ ਵੀ ਤੁਸੀਂ ਧਿਆਨ ਦੇ ਨਾਲ ਇੰਨਾ ਕੁ ਸੁਣਿਆ ਹੋਊਗਾ, ਹੁਣ ਹੋਪ ਸੋ ਤੁਸੀਂ ਸਾਰੇ ਕੁਐਸਚਨ ਇਹਨਾਂ ਦੇ ਨਾ ਈਜ਼ੀਲੀ ਟਿਕ ਕਰ ਪਾਉਂਗੇ ਤੇ ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਤੁਸੀਂ ਕਿੰਨਾ ਕੁ ਸਿੱਖਿਆ ਤੇ ਤੁਹਾਨੂੰ ਕੀ ਆਉਣ ਲੱਗਿਆ। ਬਈ ਪਹਿਲਾ ਕੁਐਸਚਨ ਆ, ਕਹਿੰਦੇ ਵੀ when was the BIMSTEC establish? BIMSTEC establish ਕਦੋਂ ਹੋਇਆ ਸੀਗਾ? ਠੀਕ ਹੈ, ਤਾਂ ਇਹ ਹੁਣ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਇਹਦਾ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਬੀ ਉੱਨੀ ਸੌ ਸਤਾਨਵੇਂ। ਬਈ ਦੇਖੋ, ਆਪਦੇ ਨਾਲ ਦੀ ਨਾਲ ਆਨਸਰ ਦੇਖੀ ਚੱਲਿਓ ਵੀ ਕਿੰਨੇ ਕੁ ਤੁਹਾਡੇ ਸਹੀ ਹੋਏ ਨੇ, ਠੀਕ ਹੈ, ਦੱਸਿਓ ਜਰੂਰ ਬਾਅਦ ਦੇ ਵਿੱਚ। ਇਸ ਤੋਂ ਬਾਅਦ ਕਹਿੰਦੇ ਆ ਵੀ ਬਿਮਸਟਿਕ ਦਾ ਸਚਿਵਾਲੇ ਕਿੱਥੇ ਆ, ਮਤਲਬ ਇਹਨਾਂ ਦਾ ਹੈੱਡਕੁਆਟਰ ਕਿੱਥੇ ਆ, ਤੇ ਇਹਦੇ ਬਾਰੇ ਵੀ ਆਪਾਂ ਬੱਚੇ ਪੁਆਇੰਟ ਪਹਿਲਾਂ ਦੇਖਿਆ ਤੇ ਇਹ ਵੀ ਕਿਸੇ ਬੱਚੇ ਦਾ ਆਨਸਰ ਗਲਤ ਨਹੀਂ ਹੋਣਾ ਚਾਹੀਦਾ। ਕਿੱਥੇ ਇਹਦਾ ਆਨਸਰ ਬਈ? ਮੈਂ ਤੁਹਾਨੂੰ ਇਹਦਾ ਬੱਚੇ ਆਨਸਰ ਦੱਸਿਆ, ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਕਰਾਇਆ ਤਾਂ ਹੋਊਗਾ, ਕਰਾਇਆ ਬਈ ਕਰਾਇਆ ਨਾ, ਕਿਤੇ ਤੁਸੀਂ ਕਹੀ ਜਾਓ ਵੀ ਸਾਨੂੰ ਤਾਂ ਕਰਾਇਆ ਹੀ ਨਹੀਂਗਾ। ਠੀਕ ਹੈ, ਇਹਦਾ ਵੀ ਕਰੈਕਟ ਆਨਸਰ ਹੋ ਜਾਊਗਾ ਢਾਕਾ ਦੇ ਵਿੱਚ। ਫਿਰ ਇਸ ਤੋਂ ਬਾਅਦ ਤੀਸਰਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਹਿੰਦੇ ਕਿਹੜਾ ਦੇਸ਼ ਆ ਜਿਹੜਾ ਬਿਮਸਟੈਕ ਦਾ ਮੈਂਬਰ ਜਾਂ ਫਿਰ ਇਹਦਾ ਸਦੱਸ ਨਹੀਂ ਹੈਗਾ? ਤਾਂ ਇੰਡੀਆ ਤਾਂ ਹੈਗਾ ਗਾ, ਆਪਾਂ ਦੇਖ ਲਿਆ, ਭੂਟਾਨ ਵੀ ਹੈਗਾ, ਮਿਆਂਮਾਰ ਵੀ ਹੈਗਾ, ਤਾਂ ਇਹਦਾ ਕਰੈਕਟ ਆਨਸਰ ਹੋ ਜਾਊਗਾ ਇੱਥੇ ਆਪਸ਼ਨ ਬੀ, ਇਹਦਾ ਦੇਸ਼ ਜਿਹੜਾ ਮੈਂਬਰ ਉਹ ਨਹੀਂ ਹੈਗਾ। ਫਿਰ ਇਹ ਤੋਂ ਬਾਅਦ ਆਉਂਦਾ ਵੀ ਕਿਹੜਾ ਇਹਨਾਂ ਦੇ ਵਿੱਚੋਂ ਡੈਕਲੇਰੇਸ਼ਨ ਹੋਇਆ ਸੀ ਤੇ ਜਿਹਦੇ ਨਾਲ ਐਸਟੈਬਲਿਸ਼ਮੈਂਟ ਹੋਈ ਸੀ ਬਿਮਸਟੈਕ ਦੀ। ਬਈ ਦੇਖੋ, ਸਾਰਕ ਵਾਲਾ ਆਪਾਂ ਕੀਤਾ ਨਹੀਂ ਕੀਤਾ, ਮੈਂ ਤੁਹਾਨੂੰ ਦਿੱਲੀ ਵਾਲਾ ਦੱਸਿਆ ਨਹੀਂ ਦੱਸਿਆ, ਮੈਂ ਤੁਹਾਨੂੰ ਕਾਠ ਕਾਠਮਾਂਡੂ ਅਕੋਰਡ ਦੱਸਿਆ ਤੁਹਾਨੂੰ ਮੈਂ ਨਹੀਂ ਦੱਸਿਆ। ਤਾਂ ਬੱਚੇ ਇਹਦਾ ਜਿਹੜਾ ਕਰੈਕਟ ਆਨਸਰ ਹੋ ਜਾਊਗਾ ਉਹ ਕੀ ਹੋ ਜਾਊਗਾ? ਆਪਸ਼ਨ ਬੀ ਰਾਈਟ ਆਨਸਰ ਹੋ ਜਾਊਗਾ। ਜਿਹੜਾ ਬੈਂਕਾਕ ਡੈਕਲੇਰੇਸ਼ਨ ਹੋਇਆ ਸੀ ਉਹ ਇਹਦਾ ਬਿਲਕੁਲ ਰਾਈਟ ਆਨਸਰ ਆ, ਉਹਦੇ ਅਕੋਰਡਿੰਗਲੀ ਇਹ ਬਣੀ ਸੀ। ਬਈ ਇਸ ਤੋਂ ਬਾਅਦ ਆ ਵੀ ਬਿਮਸਟਿਕ ਦੇ ਵਿੱਚ ਕੁੱਲ ਕਿੰਨੇ ਮੈਂਬਰ ਨੇ, ਦੇਸ਼ ਕਿੰਨੇ ਨੇ ਇਹਦੇ ਚ? ਪੰਜ ਨਹੀਂ, ਛੇ ਨਹੀਂ, ਅੱਠ ਨਹੀਂ, ਤਾਂ ਇਹਦਾ ਆਨਸਰ ਹੋ ਜਾਊਗਾ ਬਈ ਆਪਸ਼ਨ ਸੀ, ਇਹਦੇ ਵਿੱਚ ਸੱਤ ਦੇਸ਼ ਨੇ। ਤੇ ਸੱਤ ਦੇਸ਼ ਕਿਹੜੇ ਕਿਹੜੇ, ਉਹ ਨਾਮ ਤੋਂ ਤੁਸੀਂ ਇਹਦਾ ਯਾਦ ਹੈ ਤਾਂ ਉਹੀ ਕਰ ਸਕਦੇ ਹੋ ਬੱਚੇ, ਮੈਂ ਤੁਹਾਨੂੰ ਕਿੰਨੇ ਵਾਰੀ ਕਰਾ ਚੁੱਕਿਆ ਤੇ ਹੁਣ ਤਾਂ ਹੋ ਗਏ ਹੋਣੇ ਯਾਦ ਵੈਸੇ ਵੀ ਤੁਹਾਡੇ। ਇਹ ਤੋਂ ਬਾਅਦ ਕਹਿੰਦੇ ਆ ਵੀ which of the following sector is not a priority area under BIMSTEC? ਕਹਿੰਦੇ ਵੀ ਇਹ ਸਾਰੇ ਖੇਤਰਾਂ ਦੇ ਵਿੱਚ ਤਿੰਨ ਚਾਰ ਦੱਸੇ ਹੋਏ ਆ, ਤਿੰਨ ਦੇ ਵਿੱਚ ਤਾਂ ਇਹ ਕੰਮ ਕਰਦਾ ਹੀ ਆ, ਠੀਕ ਹੈ, ਵੀ ਇਹਨਾਂ ਦੇ ਵਿੱਚੋਂ ਕਿਹੜੇ ਤੇ ਨਹੀਂ ਕਰਦਾ। ਦੇਖੋ ਕਨੈਕਟੀਵਿਟੀ ਮੈਂ ਤੁਹਾਨੂੰ ਉੱਪਰ ਕਰਵਾਇਆ ਸੀ, ਬਿਲਕੁਲ ਕਰਵਾਇਆ ਸੀ, ਇਹ 'ਚ ਤਾਂ ਕਰਦਾ। ਕਲਾਈਮੇਟ ਚੇਂਜ ਵੀ ਤੁਹਾਨੂੰ ਕਰਵਾਇਆ ਸੀ, ਕਰਵਾਇਆ ਸੀ, ਇਹ 'ਚ ਵੀ ਕਰਦਾ। ਕਿ ਕਾਊਂਟਰ ਟੈਰਰਿਜ਼ਮ 'ਚ ਕਰਦਾ, ਕਰਦਾ। ਹੁਣ ਤੁਸੀਂ ਵੀ ਧਿਆਨ ਦਿਓ ਵੀ ਇੱਥੇ ਜਿਹੜਾ ਸਪੇਸ ਰਿਸਰਚ ਲਿਖਿਆ ਹੋਇਆ, ਬਈ ਜਦੋਂ ਮੈਂ ਤੁਹਾਨੂੰ ਉੱਪਰ ਇਹ ਚੀਜ਼ ਦੱਸੀ ਸੀ, ਠੀਕ ਹੈ, ਮੈਂ ਤੁਹਾਨੂੰ ਕਿੱਥੇ ਦੱਸਿਆ ਜਦੋਂ ਬੱਚੇ, ਠੀਕ ਹੈ, ਇੱਥੇ ਦੇਖੋ ਆਪਣਾ ਕਿੱਧਰ ਗਿਆ, ਆ ਗਿਆ, ਠੀਕ ਹੈ। ਇਹਦੇ 'ਚ ਆਪਾਂ ਦੇਖਿਆ ਬਈ ਇੱਕ ਤਾਂ ਇਹ ਟ੍ਰੇਡ ਤੇ ਕਰਦਾ, ਠੀਕ ਹੈ, ਕਨੈਕਟੀਵਿਟੀ ਤੇ ਕਰਦਾ, ਐਨਰਜੀ ਤੇ ਕਰਦਾ, ਕਾਊਂਟਰ ਟੈਰਰਿਜ਼ਮ ਤੇ ਕਰਦਾ, ਕਲਾਈਮੇਟ ਚੇਂਜ ਨਾਲ ਕਰਦਾ, ਟੈਕਨੋਲੋਜੀ ਦੇ ਨਾਲ ਕਰਦਾ, ਠੀਕ ਹੈ। ਪਰ ਇਹਦੇ 'ਚ ਆਪਾਂ ਇੱਥੇ ਸਪੇਸ ਬਾਰੇ ਨਹੀਂ ਗੱਲ ਕੀਤੀ, ਠੀਕ ਹੈ। ਤਾਂ ਬੱਚੇ ਇਹਦਾ ਕਰੈਕਟ ਆਨਸਰ ਕੀ ਹੋ ਜਾਊਗਾ? ਬਈ ਜਿਹੜਿਆਂ ਨੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਬੱਚੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਤਾਂ ਬਈ ਇਹਦਾ ਕਰੈਕਟ ਆਨਸਰ ਇੱਥੇ ਕੀ ਹੋ ਜੂ ਆਪਣੇ ਕੋਲੇ? Option B right answer, space research. ਇਹ ਤੋਂ ਬਾਅਦ ਕਹਿੰਦਾ ਵੀ who currently lead the BIMSTEC, ਵੀ ਮਤਲਬ ਦੋ ਹਜ਼ਾਰ ਪੱਚੀ ਦੇ ਅਕੋਰਡਿੰਗਲੀ ਕੌਣ ਲੀਡ ਕਰ ਰਿਹਾ ਇਹਨੂੰ? ਤਾਂ ਬੱਚੇ ਇਹਦਾ ਆਨਸਰ ਕੀ ਹੋ ਜਾਊਗਾ ਤੁਹਾਡਾ? ਆਪਸ਼ਨ ਏ ਇੰਦਰਾ ਬੀ ਨਹੀਂ ਆਊਗਾ, ਠੀਕ ਹੈ। ਹਟ ਜਾ ਯਾਰ, ਕਿਉਂ ਇਦਾਂ ਕਰਦਾ, ਠੀਕ ਹੈ। ਤਾਂ ਇਹਦਾ ਬੱਚੇ ਕਰੈਕਟ ਆਨਸਰ ਆਪਾਂ ਪਹਿਲਾਂ ਹੀ ਲੈ ਲੈਂਦੇ ਹਾਂ, ਕਾਹਨੂੰ ਪੰਗੇ ਲੈਣੇ ਆ। ਤਾਂ ਇੰਦਰਾ ਮਨੀ ਪਾਂਡੇ ਆਊਗਾ ਇਹਦਾ ਆਨਸਰ, ਠੀਕ ਹੈ। ਤੇ ਇਸ ਤੋਂ ਬਾਅਦ ਬਈ ਨੈਕਸਟ ਕੁਐਸਚਨ ਆਪਣਾ ਕਹਿੰਦੇ ਵੀ ਛੇਵੀਂ ਬਿਮਸਟੈਕ ਸਮਿਟ ਦੋ ਹਜ਼ਾਰ ਪੱਚੀ ਦੀ ਹੈਲਡ ਹੋਈ ਆ ਤੇ ਕਿਹੜੀ ਸਿਟੀ ਨੇ ਇਹ ਹੈਲਡ ਕੀਤੀ ਆ? ਬਈ ਇਹ ਵੀ ਦੇਖੋ, ਮੈਂ ਤੁਹਾਨੂੰ ਹੁਣ ਕਿੰਨੇ ਵਾਰ ਹੀ ਕਰਾ ਚੁੱਕਿਆ ਵੀ ਕਿੱਥੇ ਹੋਈ ਸੀ ਇਹਦੀ ਮੀਟਿੰਗ ਜਿਹੜੀ ਆ, ਉਹ ਬੈਂਕਾਕ ਦੇ ਵਿੱਚ ਹੋਈ ਸੀ। ਬਈ ਜਿਹੜੀ ਹੁਣ ਹੋਈ ਆ ਉਹ ਐਗਰੀਕਲਚਰ ਵਾਲੀ ਆ, ਇਹ ਗੱਲ ਨੂੰ ਧਿਆਨ ਦੇ ਵਿੱਚ ਰੱਖਿਓ, ਉਹ ਐਗਰੀਕਲਚਰ ਵਾਲੀ ਆ ਜਿਹੜੀ ਆਪਾਂ ਉੱਪਰ ਪਹਿਲਾਂ ਕਰਕੇ ਹਟੇ ਆ। ਵਿੱਚ ਕੰਟਰੀ ਆ ਗਿਆ hosted the third BIMSTEC agriculture ministerial meeting? ਇਹ ਆ ਵੀ ਖੇਤੀਬਾੜੀ ਵਾਲੀ। ਤਾਂ ਇਹ ਕਹਿੰਦੇ ਖੇਤੀਬਾੜੀ ਵਾਲੀ ਕਿਹਨੇ ਕੀਤੀ ਸੀ? ਇਹ ਕੀਤੀ ਸੀ ਭਾਈ ਨੇਪਾਲ ਨੇ। ਤਾਂ ਇਹ ਨੇਪਾਲ ਨੇ ਕੀਤੀ ਆ, ਉਹ ਦੋ ਹਜ਼ਾਰ ਪੱਚੀ ਦੀ ਬੈਂਕਾਕ ਨੇ ਕਰੀ ਆ। ਕਿਹੜੇ ਕਿਹੜੇ ਦੇਸ਼ ਨੇ ਇਹ ਮੈਂ ਤੁਹਾਨੂੰ ਸਾਰਾ ਦੱਸਤਾ ਹੀ ਆ। ਹੇਠ ਲਿਖਿਆਂ ਵਿੱਚੋਂ ਬਿਮਸਟੈਕ ਤਹਿਤ ਭਾਰਤ ਵੱਲੋਂ ਪੇਸ਼ ਕੀਤਾ ਗਿਆ ਉਦਮ ਕਿਹੜਾ ਹੈ? ਯਾਨੀ ਕਿ following is the proposed initiative by India under BIMSTEC. BIMSTEC ਦੇ ਵਿੱਚ ਵੀ ਇਹ ਚਾਰੇ ਆਪਸ਼ਨਾਂ ਦੇ ਵਿੱਚੋਂ ਤੁਸੀਂ ਦੱਸਣਾ ਵੀ ਕਿਹੜਾ ਭਾਰਤ ਦੇ ਦੁਆਰਾ ਕੀਤਾ ਗਿਆ, ਠੀਕ ਹੈ। ਤਾਂ ਬੱਚੇ ਆਹ ਨੇ ਤੁਹਾਡੇ ਆਨਸਰ, ਕਿਤੇ ਸ਼ੋ ਹੀ ਨਾ ਹੋ ਜੇ, ਠੀਕ ਹੈ। ਤੇ ਇੱਥੋਂ ਤੁਸੀਂ ਦੇਖ ਲਿਓ, ਤੇ ਇਦੋਂ ਨੀਚੇ ਨਹੀਂ ਮੈਂ ਤੁਹਾਨੂੰ ਦਿਖਾਉਂਦਾ ਆਨਸਰ, ਮੈਂ ਦੱਸਤੇ। ਤੇ ਆਹ ਦਸਵੇਂ ਕੁਐਸਚਨ ਦਾ ਆਨਸਰ ਤੁਸੀਂ ਕਰਨਾ, ਤੇ ਇਦੋਂ ਬਾਅਦ ਬਈ ਤੁਸੀਂ ਦੱਸਿਓ ਵੀ ਤੁਸੀਂ ਕਿਹੜਾ ਟੌਪਿਕ ਚਾਹੁੰਦੇ ਹੋ, ਪੰਜਾਬ ਜੀ ਕੇ, ਹਿਸਟਰੀ, ਇਕਨੋਮੀ। ਤੇ ਇਹਦੇ ਤੇ ਆਪਾਂ ਸਟਾਰਟ ਕਰਾਂਗੇ ਬੱਚੇ। ਦੇਖੋ ਇੱਕ ਤਾਂ ਇਹ ਚੈਨਲ ਆ ਹਨਾ, ਤੇ ਇਹਦੇ ਤੇ ਤਾਂ ਆਪਾਂ ਸਟਾਰਟ ਕਰਾਂਗੇ ਮਾਡਰਨ ਹਿਸਟਰੀ, ਠੀਕ ਹੈ। ਇਹਦੇ ਤੇ ਆਪਾਂ ਮਾਡਰਨ ਹਿਸਟਰੀ ਮੌਕ ਟੈਸਟ ਰੱਖਣੇ ਆ, ਹੁਣ ਕੰਟੀਨਿਊ ਕਰਾਂਗੇ ਉਹਨਾਂ ਨੂੰ ਪੂਰਾ ਸੀਰੀਜ਼। ਤੇ ਇੱਕ ਚੈਨਲ ਆਪਣਾ ਹੈਗਾ ਜੈਨੂਅਨ ਜੀਕੇ ਫੈਕਟਸ, ਤੇ ਉਹਦੇ ਤੇ ਤੁਸੀਂ ਪੋਲਿਟੀ ਕਰ ਸਕਦੇ ਹੋ ਬਿਲਕੁਲ ਫ੍ਰੀ ਆਫ ਕਾਸਟ। ਇੱਕ ਇੱਕ ਵਾਰੀ ਕਲਾਸਾਂ ਲਾ ਕੇ ਦੇਖੋ ਬਈ, ਫਿਰ ਤੁਸੀਂ ਦੇਖਿਓ ਵੀ ਤੁਹਾਡੇ ਕੁਐਸਚਨ ਕਿਵੇਂ ਕਲੀਅਰ ਹੁੰਦੇ ਆ ਕਿ ਨਹੀਂ ਹੁੰਦੇ, ਫਿਰ ਇਹ ਤੋਂ ਬਾਅਦ ਦੇ ਵਿੱਚ ਦੇਖਿਓ। ਤੇ ਆਹ ਤੁਸੀਂ ਇੱਥੋਂ ਸਾਰੇ ਪੇਪਰਾਂ ਦੇ ਲਈ ਜੁਆਇਨ ਕਰ ਸਕਦੇ ਹੋ ਸਾਡਾ ਪੀਡੀਐਫ। ਤੇ ਪਹਿਲਾਂ ਤੁਸੀਂ ਆਹ ਬੱਚੇ ਚੈਨਲ ਇੱਥੋਂ ਕਰਨਾ ਜੁਆਇਨ, ਫਿਰ ਇਹ ਤੋਂ ਬਾਅਦ ਤੁਹਾਨੂੰ ਪੀਡੀਐਫ ਦਾ ਲਿੰਕ ਮਿਲ ਜੂਗਾ ਉੱਥੇ ਚੈਨਲ ਤੇ ਜਾ ਕੇ, ਠੀਕ ਹੈ। ਤਾਂ ਉੱਥੋਂ ਤੁਸੀਂ ਉਹਨੂੰ ਜੁਆਇਨ ਕਰ ਲਿਓ, ਤੁਹਾਨੂੰ ਸਾਰੀਆਂ ਕਲਾਸਿਸ ਦੇ ਪੀਡੀਐਫ ਉੱਥੇ ਦੇ ਦਿੱਤੇ ਜਾਣਗੇ। ਚਲੋ ਵੀ, thank you.